ਨਹੀਂ, ਇਹ ਸਰਕਾਰ ਦਾ ਸ਼ਰੇਆਮ ਧੱਕਾ ਹੈ। ਖਾਸ ਤੌਰ ਤੇ ਚਲੋ ਸਰਕਾਰ ਦਾ ਜਾਂ ਐਮਐਲਏ ਦਾ ਤਾਂ ਅਸੀਂ ਲੰਮੇ ਪਿਛਲੇ ਸਮੇਂ ਤੋਂ ਦੇਖਦੇ ਹਾਂ ਵੀ ਇਹਦਾ ਕੀ ਹਾਲ ਹੈ, ਪਰ ਜਿਹੜਾ ਮੌਕੇ ਦਾ ਐਸਡੀਐਮ ਹੁੰਦਾ, ਇੱਕ ਪੀਸੀਐਸ ਅਧਿਕਾਰੀ ਹੁੰਦਾ, ਉਹਨੇ ਆਪਦੇ ਫਰਜ਼ਾਂ ਦੀ ਪੂਰਤੀ ਕਰਨੀ ਹੁੰਦੀ ਹੈ, ਜਿਹਦੇ ਵਿੱਚ ਅੱਜ ਮੈਂ ਦੂਸਰੀ ਵਾਰ ਜਾਤੀ ਤੌਰ ਤੇ ਕਾਲਾ ਰਾਮ ਕੰਸਲ ਜੀ ਨੂੰ ਕਾਨੂੰਨ ਦੀਆਂ ਧੱਜੀਆਂ ਉਡਾਉਂਦੇ ਦੇਖ ਰਿਹਾ। ਇਹਨੇ ਭੀਖੀ ਚੋਣ ਵੇਲੇ ਵੀ ਸਾਡੇ ਇਸ ਤਰ੍ਹਾਂ ਉੱਥੇ ਕੀਤਾ, ਸ਼ਰੇਆਮ ਮਤਲਬ ਡੀਐਸਪੀ ਤੇ ਇਹਨੇ ਰਲ ਕੇ ਉੱਥੇ ਵੋਟਰਾਂ ਨੂੰ ਧਮਕਾਇਆ ਤੇ ਸਹੀ ਵੋਟਰਾਂ ਨੂੰ ਵੋਟ ਤੱਕ ਨਹੀਂ ਪਾਉਣ ਦਿੱਤਾ ਗਿਆ। ਉਹੀ ਹਾਲ ਅੱਜ ਇਹਨੇ ਇੱਥੇ ਕੀਤਾ। ਇਹ ਸ਼ਾਇਦ ਧਾਰੀਵਾਲ ਤੋਂ ਬਦਲ ਕੇ ਇੱਥੇ ਆਏ ਆ, ਜਿੰਨਾ ਕਿ ਮੈਨੂੰ ਪਤਾ ਹੈ। ਇਹਨਾਂ ਨੂੰ ਖਤਰਾ ਵੀ ਮੈਨੂੰ ਲੰਮਾ ਸਫ਼ਰ ਧਾਰੀਵਾਲ ਦਾ ਕਿਤੇ ਫੇਰ ਨਾ ਕਰਨਾ ਪੈ ਜੇ। ਐਸਡੀਐਮ ਸਾਹਿਬ, ਜੇ ਤੁਸੀਂ ਡੇਢ ਸਾਲ ਹੁਣ ਕੱਢ ਲਓਗੇ, ਤੁਹਾਨੂੰ ਧਾਰੀਵਾਲ ਤੋਂ ਸ਼ਾਇਦ ਗਾਹਾਂ ਜਾਣਾ ਪਊਗਾ, ਜਿਹੜੇ ਤੁਹਾਡੇ ਹਾਲਾਤ ਨੇ। ਤੁਸੀਂ ਇੱਕ ਪਰਸੈਂਟ ਵੀ ਉਸ ਸੰਵਿਧਾਨ ਦੀ, ਉਸ ਕਾਨੂੰਨ ਦੀ ਜਿਹਦੇ ਦਾਇਰੇ 'ਚ ਤੁਸੀਂ ਕੰਮ ਕਰਦੇ ਹੋ, ਇੱਕ ਮਿੰਟ ਵਾਸਤੇ ਵੀ ਉਹਦੀ ਪਾਲਣਾ ਨਹੀਂ ਕਰਦੇ। ਐਮਐਲਏ ਸਾਹਿਬ ਨੇ ਚਲਿਆ ਜਾਣਾ, ਤੁਸੀਂ ਇੱਥੇ ਨੌਕਰੀ ਕਰਨੀ ਹੈ, ਸ਼ਾਇਦ ਜੇ ਤੁਹਾਡੇ ਦੋ ਚਾਰ ਸਾਲ ਰਹਿੰਦੇ ਹੋਣਗੇ, ਜਿਹਦਾ ਤੁਸੀਂ ਬਿਲਕੁਲ ਆਪਦੀ ਨੌਕਰੀ ਨਾਲ ਖਿਲਵਾੜ ਕਰ ਰਹੇ ਹੋ। ਤੁਹਾਨੂੰ ਇਹ ਬਿਲਕੁਲ ਨਹੀਂ ਕਰਨਾ ਚਾਹੀਦਾ। ਤੁਸੀਂ ਕਾਨੂੰਨ ਦੇ ਨੁਮਾਇੰਦੇ ਹੋ, ਤੁਹਾਨੂੰ ਕਾਨੂੰਨ ਤੇ ਪਹਿਰਾ ਦੇਣਾ ਚਾਹੀਦਾ। ਤੁਸੀਂ ਸ਼ਰੇਆਮ ਮਤਲਬ ਸਾਡੇ ਨਾਲ ਹੀ ਭੀਖੀ ਕੀਤਾ। ਤੁਸੀਂ ਸਾਨੂੰ ਦੋ ਬੰਦਿਆਂ ਦੇ ਕਾਗਜ਼ ਰਿਜੈਕਟ ਕਰਕੇ ਕਿਹਾ ਵੀ ਇਹਨਾਂ ਦੇ ਕਾਗਜ਼ ਜਿਹੜਾ, ਪੰਜ ਮਿੰਟਾਂ ਬਾਅਦ ਤੁਸੀਂ ਦੂਸਰੇ ਬੰਦੇ ਦੀ ਫਾਈਲ ਲੈ ਕੇ ਉਹਨੂੰ ਅਨਅਪੋਜ਼ ਡਿਕਲੇਅਰ ਕੀਤਾ। ਇਹੀ ਹਾਲ ਇੱਥੇ ਆ। ਤੁਸੀਂ ਪ੍ਰਧਾਨ ਦੀ ਚੋਣ ਦੇ ਵਿੱਚ ਬੇਸ਼ੱਕ ਸਾਡੀ ਕਾਂਗਰਸ ਪਾਟਣ ਦੇ ਬਾਵਜੂਦ ਇਹ ਬੰਦੇ ਆਪਦਾ ਪ੍ਰਧਾਨ ਬਣਾਉਣ 'ਚ ਸਫਲ ਹੋ ਗਏ ਸੀ, ਪਰੰਤੂ ਵਾਈਸ ਪ੍ਰਧਾਨ ਦੇ ਵਿੱਚ ਚਲੋ ਇੱਧਰ ਭੁਗਤੇ, ਉਹਨੂੰ ਵੀ ਤੁਸੀਂ ਮਤਲਬ ਤਾਰਪੀਡੋ ਕੋਸ਼ ਕਰਕੇ ਸਾਡੇ ਵਾਈਸ ਪ੍ਰਧਾਨ ਨੂੰ ਵੀ ਬਣ ਦਿੱਤਾ। ਉਲਟਾ ਜੇ ਉਹਨੇ ਆਵਾਜ਼ ਦੀ ਆਵਾਜ਼ ਬੁਲੰਦ ਕੀਤੀ, ਤੁਸੀਂ ਧੱਕਾ ਕੀਤਾ, ਉਹਦੇ ਖਿਲਾਫ ਉਹ ਬੋਲਿਆ ਤਾਂ ਉਹਦੀ ਆਵਾਜ਼ ਬੰਦ ਕਰਨ ਵਾਸਤੇ ਪਰਚਾ ਹੈ। ਹਰਗਿਜ਼ ਇਹ ਬਰਦਾਸ਼ਤ ਨਹੀਂ ਕੀਤਾ ਜਾਊਗਾ। ਇਸ ਲੜਾਈ ਨੂੰ ਜਿੱਥੋਂ ਵੀ ਪੈਗਾਮ ਤੱਕ ਲਿਜਾਣਾ ਪਿਆ ਜਾ ਕੇ ਲੈ ਕੇ ਜਾਵਾਂਗੇ ਔਰ ਇਹ ਪਰਚਾ ਬਕਾਇਦਾ ਰੱਦ ਕਰਾਵਾਂਗੇ। ਮੇਰੀ ਐਸਡੀਐਮ ਐਮਐਲਏ ਨੂੰ ਤਾਂ ਛੱਡ ਦਿਓ, ਉਹਨੂੰ ਤਾਂ ਨਖਿੱਧ ਬੰਦਾ, ਉਹਨੂੰ ਤਾਂ ਅਸੀਂ ਕੁਝ ਗਿਣਦੇ ਨਹੀਂ ਹਾਂ। ਉਹ ਠੀਕ ਆ, ਉਹ ਚਲਾ ਲੇ ਚੰਮ ਦੀਆਂ ਉਹਦੀਆਂ ਕਾਠ ਦੀ ਹਾਂਡੀ ਚੜੀ ਹੋਈ ਹੈ, ਜਿੰਨਾ ਚਿਰ ਚੜੀ ਹੈ। ਖੁਦ ਕਰਪਟ ਬੰਦਾ ਹੈਗਾ, ਹਜੇ ਤਾਂ ਕੋਰਟ 'ਚੋਂ ਤਾਂ ਕਲੀਨ ਚਿੱਟ ਮਿਲੀ ਵੀ ਨਹੀਂ। ਤੇ ਗੱਲ ਕਰ ਵੀ ਐਸਡੀਐਮ ਨੂੰ ਬਿਲਕੁਲ ਮਾੜੀ ਮੋਟੀ ਵੀ ਲੱਜਾ ਹਿਆ ਤੋਂ ਕੰਮ ਲੈਣਾ ਚਾਹੀਦਾ। ਪੜ੍ਹਿਆ ਲਿਖਿਆ ਹੈਗਾ ਬੰਦਾ, ਪੀਸੀਐਸ ਦੀ ਪੋਸਟ ਹੈ, ਕਿਉਂ ਯਾਰ ਇਹਨਾਂ ਪੋਸਟਾਂ ਨੂੰ ਦਾਗ ਤੁਸੀਂ ਦਾਗਦਾਰ ਕਰਦੇ ਹੋ? ਮਾੜੀ ਮੋਟੀ ਸ਼ਰਮ ਕਰਿਆ ਕਰੋ ਜਦੋਂ ਤੁਹਾਡੀ ਡਿਊਟੀ ਹੈ। ਇਹਨਾਂ ਨੇ ਕੀ ਲੈਣਾ, ਸਰਕਾਰਾਂ ਤਾਂ ਆਉਂਦੀਆਂ ਜਾਂਦੀਆਂ ਰਹਿੰਦੀਆਂ ਨੇ। ਧਾਰੀਵਾਲ ਤੋਂ ਪਰੇ ਨਰੋਟ ਜੈਮਲ ਸਿੰਘ ਵੀ ਹੈਗਾ, ਸ਼ਾਇਦ ਦਰਿਆ ਪਾਰ ਕਰਕੇ ਬਣ ਜਾਣਾ ਪੈਂਦਾ, ਅਸੀਂ ਦੇਖੇ ਹੋਏ ਨੇ ਉਹ ਜਗ੍ਹਾ, ਹੁਣ ਤਾਂ ਪੁਲ ਬਣ ਗਿਆ ਵੀ। ਫਿਰ ਉੱਥੇ ਜਾਣ ਦੀ ਤਿਆਰੀ ਕਰੋ ਜੇ ਤੁਸੀਂ ਐਸੇ ਤਰ੍ਹਾਂ ਆਪਦੇ ਲੱਛਣ ਤਿਆਰ।
ਪਰਸੋਂ ਜੋ ਸਰਕਾਰ ਦੀ ਧੱਕੇਸ਼ਾਹੀ ਦੇਖਣ ਨੂੰ ਮਿਲੀ ਹੈ, ਸਾਡੇ ਨੇਮ ਕੁਮਾਰ ਨੇਮਾ ਜੀ, ਜੋ ਕਿ ਸਾਡੇ ਕਾਂਗਰਸ ਦੇ ਬਲਾਕ ਪ੍ਰਧਾਨ ਨੇ ਤੇ ਐਮਸੀ ਨੇ ਮੌਜੂਦਾ, ਉਹਨਾਂ ਨੂੰ ਬਾਰਾਂ ਵੋਟਾਂ ਦੇ ਨਾਲ ਜਿੱਤ ਮਿਲੀ ਸੀ, ਪਰ ਐਸਡੀਐਮ ਸਾਹਿਬ ਤੇ ਐਮਐਲਏ ਦੇ ਹੁਕਮਾਂ ਤਹਿਤ ਐਸਡੀਐਮ ਨੇ ਗੁੰਡਾਗਰਦੀ ਤਹਿਤ ਉਹਨਾਂ ਨੂੰ ਹਰਾ ਕੇ ਭੇਜਿਆ ਬਾਹਰ। ਉਦੋਂ ਬਾਅਦ ਰਹਿੰਦੀ ਖੂੰਹਦੀ ਕਸਰ ਉਹਨਾਂ ਨੇ ਉਹਦੇ ਪਰਚਾ ਪਵਾ ਕੇ ਧੱਕੇ ਨਾਲ ਉਹਨਾਂ ਨੂੰ ਐ ਸੀ ਬਈ ਆਹ ਹਾਈ ਕੋਰਟ ਨਾ ਵਗ ਜੇ, ਸਾਡੀ ਕੁਐਸ਼ਨਿੰਗ ਨਾ ਹੋ ਜੇ, ਸਾਡੇ ਤਲਬ ਨਾ ਹੋ ਜਾਈਏ। ਉਹਨੂੰ ਧੱਕੇ ਉਹਨੂੰ ਪ੍ਰੈਸ਼ਰਾਈਜ਼ ਕਰਦੇ ਹੋਏ ਉਹਨੂੰ ਡਰਾਉਣ ਦੇ ਵਾਸਤੇ ਇਹਨਾਂ ਨੇ ਪਰਚੇ ਦਰਜ ਕੀਤਾ। ਅੱਜ ਅਸੀਂ ਉਸ ਪਰਚੇ ਦੇ ਖਿਲਾਫ ਆ। ਆਹ ਕਹਿੰਦੇ ਨੇ ਵੀ ਨੇਮੇ ਨੇ ਸਰਕਾਰੀ ਕੰਮ 'ਚ ਵਿਘਨ ਪਾਇਆ ਬਈ, ਮੈਨੂੰ ਅਪਸ਼ਬਦ ਬੋਲੇ ਨੇ, ਤੂੰ ਸਿਰੇ ਦਾ ਕਰਪਟ ਐਸਡੀਐਮ, ਇਤੋਂ ਮੈਂ ਜ਼ਿੰਦਗੀ 'ਚ ਕਿਤੇ ਦੇਖਿਆ ਨਹੀਂ। ਇਹਦਾ ਮਾੜਾ ਹਾਲ ਹੈ, ਜਿੰਨਾ ਗੰਦ ਨੇ ਮਾਨਸੇ ਪਾ ਰੱਖਿਆ। ਮੈਂ ਨੌਂ ਸਾਲ ਹੋ ਗਏ ਮੈਨੂੰ, ਦਸ ਸਾਲ ਹੋ ਗਏ ਇਸ ਰਾਜਨੀਤੀ ਵਿੱਚ ਫਿਰਦੇ ਨੂੰ, ਇਦੋਂ ਵੱਧ ਮਾੜਾ ਮੈਂ ਐਸਡੀਐਮ ਕੇ ਦੇਖਿਆ ਨਹੀਂ, ਇਦੋਂ ਵੱਧ ਮਾੜੀ ਸਰਕਾਰ ਨਹੀਂ ਮੈਂ ਦੇਖੀ। ਇੰਨਾ ਮਾੜਾ ਹਾਲ ਸ਼ਹਿਰ ਦਾ ਪਾਣੀ ਕਰਕੇ ਖਾਸ ਕਰਕੇ, ਇਦੋਂ ਵੱਧ ਮਾੜਾ ਹਾਲ ਮੈਂ ਕਿਤੇ ਦੇਖਿਆ ਨਹੀਂ। ਜਿਹੜੀ ਚੀਜ਼ਾਂ ਨੂੰ ਕਰਨੀਆਂ ਚਾਹੀਦੀਆਂ ਨੇ ਸਰਕਾਰਾਂ ਨੂੰ, ਪ੍ਰਸ਼ਾਸਨ ਨੂੰ ਕਰਨਾ ਚਾਹੀਦਾ, ਐਮਐਲਏ ਸਾਹਿਬ ਨੂੰ ਕਰਨਾ ਚਾਹੀਦਾ, ਉਹਨਾਂ ਤੋਂ ਹਟ ਕੇ ਇਹ ਰਾਜਨੀਤੀ, ਗੰਦੀ ਰਾਜਨੀਤੀ ਤੇ ਆਏ ਹੋਏ ਨੇ। ਇਹ ਆਪਦੀ ਰਾਜਨੀਤੀ ਬਾਜ਼ ਆ ਜਾਣ। ਅਸੀਂ ਇੱਕ ਵੱਡੇ ਤੌਰ ਤੇ ਇੱਕ ਸੰਘਰਸ਼ ਵਿੱਢਾਂਗੇ ਨੇਮ ਕੁਮਾਰ ਨੇਮਾ ਜੀ ਦੇ ਹੱਕ 'ਚ, ਤੇ ਸ਼ਹਿਰ ਦੇ ਲੋਕਾਂ ਨੂੰ ਵੀ ਅਸੀਂ ਬੇਨਤੀ ਕਰਦੇ ਹਾਂ ਵੀ ਸਾਡਾ ਸਾਥ ਦਿਓ। ਕਦੇ ਇਸ ਤਰ੍ਹਾਂ ਧੱਕਾ ਆਪਣੇ ਸ਼ਹਿਰ ਦੇ ਵਿੱਚ ਨਾ ਕਦੇ ਹੋਇਆ ਤੇ ਨਾ ਹੀ ਕਿਤੇ ਹੋਵੇ, ਇਹ ਪਹਿਲੀ ਵਾਰ ਹੋਇਆ ਇਸ ਤਰ੍ਹਾਂ ਧੱਕਾ। ਅਸੀਂ ਸਾਰੇ ਸ਼ਹਿਰ ਨਿਵਾਸੀ ਨੂੰ ਬੇਨਤੀ ਕਰਦੇ ਵੀ ਸਾਡਾ ਸਾਥ ਦਿਓ।
ਕਾਂਗਰਸ ਦੇ ਬਲਾਕ ਪ੍ਰਧਾਨ ਨੇਮਚੰਦ ਚੌਧਰੀ ਕੌਂਸਲਰ ਸੀ, ਉਹਨਾਂ ਦੇ ਹੱਕ 'ਚ ਕੀਤਾ। ਮੈਂ ਕਹਿੰਦਾ ਵੀ ਇਹ ਜਿਹੜੀ ਸਰਕਾਰ ਆਈ ਹੈ ਭਗਵੰਤ ਮਾਨ ਦੀ, ਇਹ ਇੱਕ ਭੰਡ ਬਹਿ ਗਿਆ ਇੱਥੇ ਮੁੱਖ ਮੰਤਰੀ ਤੇ ਉਹਦੇ ਭੰਡ ਐਮਐਲਏ ਜਿਹੜੇ ਇੱਥੇ ਧੱਕਾ ਕਰੀ ਜਾਂਦੇ ਸ਼ਰੇਆਮ। ਸਾਡੇ ਕਾਂਗਰਸੀ ਜਿਹੜਾ ਜਿੱਤਦਾ ਸੀ ਉਹਨੂੰ ਹਰਾਤਾ ਧੱਕੇ ਦੇ ਨਾਲ। ਤੇ ਐਸਡੀਐਮ ਨੂੰ ਮੈਂ ਕਹਿਣਾ ਚਾਹੁੰਦਾ ਵੀ ਕੋਈ ਗੱਲ ਨਹੀਂ, ਸਰਕਾਰ ਜਿੱਦਣ ਕਾਂਗਰਸ ਦੀ ਆ ਗਈ ਤੁਹਾਡਾ ਕੀ ਬਣੂਗਾ ਅਫਸਰਾਂ ਨੂੰ ਉਦੋਂ ਤੁਸੀਂ ਦੱਸਿਓ। ਫਿਰ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਅਸੀਂ ਕਰਕੇ ਰਹਾਂਗੇ। ਅਸੀਂ ਨੇਮਚੰਦ ਦੇ ਹੱਕ ਲਈ ਜਿਹੜੇ ਵੀ ਕੋਈ ਧਰਨੇ ਮੁਜ਼ਾਹਰੇ ਸਾਨੂੰ ਕਰਨੇ ਪਏ ਅਸੀਂ ਕਰਾਂਗੇ ਔਰ ਇਨਸਾਫ ਹੈ ਜਿਹੜਾ ਉਹ ਲੈ ਕੇ ਰਹਾਂਗੇ।
ਤੁਹਾਡੇ ਐਮਸੀ ਵੀ ਦੂਜੇ ਪਾਸੇ ਉਹ ਕਰਦੇ ਫਿਰਦੇ ਆ, ਗੁਲਗੁਲਾਂ ਦੇ ਫਿਰਦੇ ਆ ਕਾਂਗਰਸੀ।
ਸਾਡੇ ਦੇਖੋ, ਮੈਂ ਸਾਰੇ ਕਾਂਗਰਸੀ ਐਮਸੀਆਂ ਨੂੰ ਅਪੀਲ ਕਰੂੰਗਾ ਹੱਥ ਜੋੜ ਕੇ ਵੀ ਇੱਕ ਕਾਂਗਰਸ ਹੈ, ਆਪਾਂ ਸਾਰੇ ਇਕੱਠੇ ਹੋ ਕੇ ਇੱਕ ਮੰਚ ਤੇ ਇੱਕ ਦੂਜੇ ਦਾ ਸਾਥ ਦਈਏ, ਇਹ ਪਾਟੋ ਤਾਂ ਆਪਣਾ ਚੱਲੀਏ, ਤਾਂ ਜੋ ਕਿ ਕੱਲ੍ਹ ਨੂੰ ਇਹਦਾ ਜਵਾਬ ਦੇ ਤੁਹਾਨੂੰ ਦੇਣੀ ਪਊ। ਜਿਹੜੇ ਕਾਂਗਰਸੀ ਅੱਜ ਦੂਜੇ ਪਾਸੇ ਤੁਰੇ ਫਿਰਦੇ ਆ, ਭੁੱਲ ਜਾਓ ਵੀ ਤੁਹਾਡੇ ਕੋਈ ਕੰਮ ਹੋ ਜਾਣਗੇ। ਤੇ ਇਹੋ ਜਿਹੇ ਫੈਸਲੇ ਅਸੀਂ ਉਜਾਗਰ ਕਰਾਂਗੇ। ਉਹ ਐਮਸੀਆਂ ਨੂੰ ਚੇਤਾਵਨੀ ਹੈ ਵੀ ਬੰਦੇ ਬਣ ਕੇ ਆ ਜਾਓ, ਨਹੀਂ ਫਿਰ ਦੇਖੀ ਜਾਓ।